ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਰਹਿ ਚੁੱਕੇ ਕੈਥਰੀਨ ਮੈਕੇਨਾ ਦਾ ਕਹਿਣਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਲਿਬਰਲ ਪਾਰਟੀ ਇੱਕ ਨਵੇਂ ਲੀਡਰ ਦੀ ਤਲਾਸ਼ ਕਰੇ। ਮੈਕੇਨਾ ਨੇ ਕਿਹਾ ਹੈ ਕਿ ਲਿਬਰਲ ਪਾਰਟੀ ਕਿਸੇ ਇੱਕ ਵਿਅਕਤੀ ਬਾਰੇ ਨਹੀਂ ਹੈ, ਉਹ ਉਹਨਾਂ ਕਦਰਾਂ ਕੀਮਤਾਂ ਬਾਰੇ ਹੈ ਜਿਨ੍ਹਾਂ ਦੇ ਲਈ ਇਹ ਹੈ ਕਿ ਇਹ ਕੈਨੇਡੀਅਨਸ ਦੇ ਜੀਵਨ ਨੂੰ ਸੁਧਾਰਨ ਬਾਰੇ ਹੈ। ਪ੍ਰਧਾਨ ਮੰਤਰੀ ਦੇ ਕੋਲ ਮਾਣ ਕਰਨ ਵਾਲੀ ਵਿਰਾਸਤ ਹੈ, ਪਰ ਇਹ ਨਵੇਂ ਵਿਚਾਰਾਂ, ਨਵੀਂ ਊਰਜਾ ਤੇ ਨਵੇਂ ਲੀਡਰ ਦਾ ਸਮਾਂ ਹੈ। ਇਸ ਚੋਣ ਦੇ ਵਿੱਚ ਬਹੁਤ ਕੁਝ ਦਾਅ ਤੇ ਹੈ, ਖਾਸ ਕਰਕੇ ਆਰਥਿਕਤਾ ਤੇ ਵਾਤਾਵਰਣ ਦੇ ਮੁੱਦੇ ਤੇ। ਮੈਕੇਨਾ ਟਰੂਡੋ ਦੀ ਕੈਬਨਿਟ ਦੇ ਵਿੱਚ ਰਹਿ ਚੁੱਕੀ ਪਹਿਲੀ ਸ਼ਖਸ ਹੈ ਜਿਨ੍ਹਾਂ ਨੇ ਇਸ ਹਫ਼ਤੇ Toronto ਸੈਂਟ ਪੌਲਸ ਜ਼ਿਮਨੀ ਚੋਣ ਦੇ ਵਿੱਚ ਲਿਬਰਲਾਂ ਦੀ ਹਾਰ ਤੋਂ ਬਾਅਦ ਲੀਡਰਸ਼ਿਪ ਦੇ ਵਿੱਚ ਤਬਦੀਲੀ ਦੀ ਮੰਗ ਕੀਤੀ ਹੈ। ਲਿਬਰਲ ਪਾਰਟੀ ਨੇ 1993 ਤੋਂ ਇਸ ਰਾਈਡਿੰਗ ਦੀ ਨੁਮਾਇੰਦਗੀ ਕੀਤੀ ਸੀ ਤੇ 3 ਸਾਲ ਪਹਿਲਾਂ ਆਮ ਚੋਣਾਂ ਦੇ ਵਿੱਚ ਲਗਭਗ 13,000 ਵੋਟਾਂ ਜਿਹੜੀਆਂ ਜਿੱਤ ਪ੍ਰਾਪਤ ਕੀਤੀ ਸੀ, ਪਰ ਸੋਮਵਾਰ ਨੂੰ ਕੰਜ਼ਰਵੇਟਿਵ ਉਮੀਦਵਾਰ ਡੌਨ ਸਟੀਵਰਟ ਨੇ ਇਸ ਰਾਈਡਿੰਗ ਤੋਂ ਜਿੱਤ ਦਰਜ ਕੀਤੀ। ਭਾਵੇਂ ਪਿਛਲੇ ਕਰੀਬ 1.5 ਸਾਲ ਤੋਂ ਚੋਣ ਸਰਵੇਖਣਾਂ ਵਿੱਚ ਲਿਬਰਲਸ ਕੰਜ਼ਰਵੇਟਿਵਸ ਤੋਂ ਪਿੱਛੇ ਚੱਲ ਰਹੇ ਨੇ, ਪਰ Toronto ਸੈਂਟ ਪੌਲਸ ਰਾਈਡਿੰਗ, ਜੋ ਕਿ ਲਿਬਰਲ ਦਾ ਗੜ੍ਹ ਹੁੰਦੀ ਸੀ, ਦੀ ਹਾਰ ਨੇ ਲਿਬਰਲਾਂ ਦੀ ਲੀਡਰਸ਼ਿਪ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ। ਪ੍ਰਧਾਨ ਮੰਤਰੀ ਲਗਾਤਾਰ ਕਹਿੰਦੇ ਰਹੇ ਨੇ ਕਿ ਅਗਲੀਆਂ ਚੋਣਾਂ ਦੇ ਵਿੱਚ ਉਹੀ ਲਿਬਰਲ ਪਾਰਟੀ ਦੀ ਅਗਵਾਈ ਕਰਨਗੇ। ਟਰੂਡੋ ਨੇ ਮੈਕੈਨਾ ਨੂੰ 2015 ਵਿੱਚ ਵਾਤਾਵਰਣ ਮੰਤਰੀ ਨਿਯੁਕਤ ਕੀਤਾ ਸੀ। 2019 ਤੱਕ ਮੈਕੈਨਾ ਦੇ ਕੋਲ ਇਹੀ ਮੰਤਰਾਲਾ ਸੀ। ਉਹਨਾਂ 4 ਸਾਲਾਂ ਦੌਰਾਨ ਲਿਬਰਲ ਸਰਕਾਰ ਨੇ ਜਲਵਾਯੂ ਪਰਿਵਰਤਨ ਅਤੇ ਊਰਜਾ ਨੀਤੀ ਤੇ ਇੱਕ ਰਾਸ਼ਟਰੀ ਢਾਂਚੇ ਤੇ ਗੱਲਬਾਤ ਕੀਤੀ ਹੈ, ਜਿਸ ਦਾ ਹਾਸਲ ਕਾਰਬਨ ਟੈਕਸ ਸੀ। 2019 ਦੀਆਂ ਚੋਣਾਂ ਤੋਂ ਬਾਅਦ ਮੈਕੈਨਾ ਇਨਫਰਾਸਟ੍ਰਕਚਰ ਐਂਡ ਕਮਿਊਨਿਟੀਜ਼ ਮਿਨਿਸਟਰੀ ਬਣੀ ਅਤੇ 2021 ਦੇ ਵਿੱਚ ਫੈਡਰਲ ਸਿਆਸਤ ਛੱਡਣ ਤੱਕ ਇਸੇ ਅਹੁਦੇ ਦੇ ਉੱਤੇ ਬਰਕਰਾਰ ਰਹੀ। ਸੂਤਰਾਂ ਨੇ ਦੱਸਿਆ ਕਿ Toronto ਸੈਂਟ ਪੋਲਸ ਦੀ ਹਾਰ ਤੋਂ ਬਾਅਦ ਪਾਰਟੀ ਤੇ ਟਰੂਡੋ ਦੀ ਲੀਡਰਸ਼ਿਪ ਦੀਆਂ ਭਵਿੱਖੀ ਸੰਭਾਵਨਾਵਾਂ ਬਾਰੇ ਲਿਬਰਲ ਕਾਕਸ ਦੇ ਅੰਦਰ ਬਹਿਸ ਛਿੜ ਗਈ ਹੈ। ਵੀਰਵਾਰ ਨੂੰ ਲਿਬਰਲ ਐਮਪੀ ਸੋਫੀ ਚੈਟਲ ਟਰੂਡੋ ਦੇ ਭਵਿੱਖ ਵਿੱਚ ਲੀਡਰ ਬਣੇ ਰਹਿਣ ਬਾਰੇ ਆਪਣੀ ਰਾਏ ਦੇਣ ਦੇ ਸਵਾਲ ਨੂੰ ਟਾਲ ਗਏ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਲਗਾਤਾਰ ਇਹ ਆਖ ਰਹੇ ਨੇ ਕਿ ਉਹ ਅਗਲੀਆਂ ਚੋਣਾਂ ਵਿੱਚ ਪਾਰਟੀ ਦੀ ਅਗਵਾਈ ਕਰਨਗੇ ਤੇ ਉਹਨਾਂ ਨੂੰ ਕੈਨੇਡੀਅਨਸ ਦੀ ਹਾਲਤ ਦਾ ਅੰਦਾਜ਼ਾ ਹੈ ਅਤੇ ਭਰੋਸਾ ਜਿੱਤਣ ਲਈ ਹੋਰ ਮਿਹਨਤ ਕਰਨਗੇ। ਦੂਜੇ ਪਾਸੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਵੱਲੋਂ ਵੀ ਪਾਰਟੀ ਦੇ ਇਕਜੁੱਟ ਹੋਣ ਦਾ ਦਾਅਵਾ ਕੀਤਾ ਗਿਆ ਤੇ ਆਖਿਆ ਗਿਆ ਕਿ ਅਗਲੀਆਂ ਚੋਣਾਂ ਪ੍ਰਧਾਨ ਮੰਤਰੀ ਟਰੂਡੋ ਦੀ ਅਗਵਾਈ ਦੇ ਵਿੱਚ ਲੜੀਆਂ ਜਾਣਗੀਆਂ। Toronto ਸੈਂਟ ਪੌਲਸ ਦੀ ਜ਼ਿਮਨੀ ਚੋਣ ਦੇ ਵਿੱਚ ਲਿਬਰਲਾਂ ਦੀ ਹਾਰ ਤੋਂ ਬਾਅਦ ਪ੍ਰਤੀਕਰਮ ਦਿੰਦਿਆਂ ਜਸਟਿਨ ਟਰੂਡੋ ਦੇ ਕਰੀਬੀ ਦੋਸਤ ਅਤੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਲਿਬਰਲ ਪਾਰਟੀ ਲਈ ਬਿਨਾਂ ਸ਼ੱਕ ਆਤਮ ਚਿੰਤਨ ਅਤੇ ਆਤਮ ਨਿਰੀਖਣ ਦਾ ਸਮਾਂ ਹੈ, ਪਰ ਉਹਨਾਂ ਕਿਹਾ ਕਿ ਅਗਲੀਆਂ ਚੋਣਾਂ ਦੇ ਵਿੱਚ ਕੰਜ਼ਰਵੇਟਿਵਸ ਦਾ ਮੁਕਾਬਲਾ ਕਰਨ ਲਈ ਟਰੂਡੋ ਹੀ ਸਹੀ ਲੀਡਰ ਹੈ।
ਚੋਣ ਸਰਵੇਖਣਾਂ ਤੇ ਸਿਆਸੀ ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਲਿਬਰਲਾਂ ਦੇ ਗੜ੍ਹ ਦੇ ਵਿੱਚ ਕੰਜ਼ਰਵੇਟਿਵ ਦੀ ਜਿੱਤ ਇਸ ਗੱਲ ਦਾ ਸੰਕੇਤ ਹੈ ਕਿ ਟਰੂਡੋ ਅਤੇ ਉਹਨਾਂ ਦੀ ਪਾਰਟੀ ਦੀ ਅਗਲੇ ਸਾਲ ਦੀਆਂ ਆਮ ਚੋਣਾਂ ਵਿੱਚ ਹਾਰ ਲਗਭਗ ਨਿਸ਼ਚਿਤ ਹੈ। ਪਰ ਮਿਲਰ ਨੇ ਕਿਹਾ ਹੈ ਕਿ ਪਾਰਟੀ ਅਜੇ ਵੀ ਕੈਨੇਡੀਅਨਸ ਦਾ ਦਿਲ ਜਿੱਤਣ ਦੇ ਵੱਲ ਵਾਪਸੀ ਕਰ ਸਕਦੀ ਹੈ। ਮਿਲਰ ਨੇ ਕਿਹਾ ਕਿ ਇੱਕ ਨਜ਼ਦੀਕੀ ਦੋਸਤ ਵੱਲੋਂ ਮੇਰੀ ਸਲਾਹ ਜਨਤਕ ਤੌਰ ਦੇ ਉੱਤੇ ਨਹੀਂ ਦਿੱਤੀ ਜਾਵੇਗੀ, ਇਹ ਪੱਕੀ ਗੱਲ ਹੈ। ਇੱਕ ਮੰਤਰੀ ਅਤੇ ਪੇਸ਼ੇਵਰ ਤੌਰ ਦੇ ਉੱਤੇ ਇੱਕ ਸਹਿਯੋਗੀ ਦੇ ਰੂਪ ਦੇ ਵਿੱਚ ਉਹਨਾਂ ਨੂੰ ਸਲਾਹ ਹੈ। ਪਰ ਮਿਲਰ ਨੇ ਹਾਰ ਬਾਰੇ ਕਿਹਾ ਕਿ ਇਹ ਇੱਕ ਕੌੜੀ ਹਾਰ ਹੈ ਤੇ ਹੁਣ ਪਾਰਟੀ ਨੂੰ ਗੰਭੀਰ ਆਤਮ ਨਿਰੀਖਣ ਦੀ ਲੋੜ ਹੈ। ਮਿਲਰ ਨੇ ਕਿਹਾ ਕਿ ਕਰੀਬ 9 ਸਾਲਾਂ ਦੇ ਕਾਰਜਕਾਲ ਤੋਂ ਬਾਅਦ ਵੋਟਰਾਂ ਦੀ ਸਰਕਾਰ ਪ੍ਰਤੀ ਨਿਰਾਸ਼ਾ ਸੁਭਾਵਿਕ ਹੈ। ਉਹਨਾਂ ਕਿਹਾ ਕਿ ਸਹੀ ਜਾਂ ਗਲਤ, ਪਰ ਟਰੂਡੋ ਅਤੇ ਲਿਬਰਲਾਂ ਨੂੰ ਦੇਸ਼ ਦੀਆਂ ਸਾਰੀਆਂ ਮੁਸੀਬਤਾਂ ਲਈ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।